ਸਾਰੀਆਂ ਫੌਜਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਮਰ ਕੱਸ ਕੇ ਤਿਆਰ ਬਰ ਤਿਆਰ ਹੋ ਕੇ ਨਿਸ਼ਾਨ ਸਾਹਿਬ ਦੇ ਕੋਲ ਇਕੱਤਰ ਹੋ ਕੇ ਆਪਾਂ ਮਹੱਲਾ ਕੱਢਣਾ ਹੈ। ਸਾਰੇ ਹੀ ਸਨੱਧ ਬੱਧ ਹੋ ਕੇ ਸੂਰਮੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਤੁਹਾਡਾ ਸਾਰਿਆਂ ਦਾ ਫੇਰ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਸਾਰਿਆਂ ਨੂੰ ਖੰਡੇ ਬਾਟੇ ਦੀ ਪਾਹੁਲ ਬਖਸ਼ਣ। ਤੁਸੀਂ ਸਾਰੇ ਅੰਮ੍ਰਿਤ ਛਕੋ, ਸਿੰਘ ਸਜੋ। ਤੇ ਆਪਾਂ ਹੁਣ ਬੋਧ ਰਹੇ ਹਾਂ ਗੁਰੂ ਘਰ, ਜਿੱਥੇ ਕੱਲ੍ਹ ਨੂੰ ਸਫਾਈ ਕੀਤੀ ਸੀ। ਤੇ ਹਾਂਜੀ, ਚਲੋ ਬਾਬਾ ਜੀ, ਅਸੀਂ ਨਿਸ਼ਾਨ ਲੈ ਕੇ ਆਈਏ, ਪਹਿਲੇ ਨਿਸ਼ਾਨ ਤਿਆਰ ਕਰ ਲਈਏ।
ਦੇਖੋ, ਮੈਂ ਤੁਹਾਨੂੰ ਇੱਕ ਮਿੰਟ, ਇੱਕੋ ਦੇਖੋ ਦੇਖੋ ਦੇਖੋ।
ਤੇ ਅੱਜ ਆਪਾਂ ਪਹਿਲੇ ਮਹੱਲਾ ਕੱਢਣਾ ਵਾ ਇੱਧਰ ਨੂੰ ਜੰਗਲ ਵਾਲੀ ਸਾਈਡ, ਜਿੱਥੇ ਕੱਲ੍ਹ ਸਫਾਈ ਕੀਤੀ ਸੀ। ਤੇ ਗੁਰੂ ਘਰ ਆ, ਨਿਸ਼ਾਨਾਂ ਦੀ ਸੇਵਾ ਵੀ ਹੋ ਗਈ ਆ। ਤੇ ਹੁਣ ਚੱਲਦੇ ਆ ਅੰਦਰ ਤੇ ਵਲੋਗ ਸਾਰਾ ਦੇਖਿਓ। ਗੱਤਕਾ ਵੀ ਖੇਡਣਾ, ਘੋੜੇ ਵੀ ਆਪਣੇ ਤਿਆਰ ਹੋ ਚੁੱਕੇ ਆ ਤੇ ਉਧਰ ਘੋੜੇ ਵੀ ਦਿਖਾਉਂਦੇ ਆ ਤੁਹਾਨੂੰ। ਸਪੀਕਰ ਆਪਣਾ ਇੰਡੀਆ ਤੋਂ ਆ ਚੁੱਕਿਆ ਸੀ ਤੇ ਹੁਣ ਤਿਆਰੀ ਪੂਰੀ ਹੋ ਰਹੀ ਆ। ਭਾਜੀ ਅਨਾਉਂਸਮੈਂਟ ਕਰਨ ਲੱਗੇ ਆ, ਕਿਉਂਕਿ ਹੁਣ ਟਾਈਮ ਆ ਮਹੱਲੇ ਦਾ ਤੇ ਮਹੱਲਾ ਆਪਾਂ ਸ਼ੁਰੂ ਕਰ ਦਈਏ। ਠੀਕ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤਿਆਰੀ ਆਪਣੀ ਬਹੁਤ ਵਧੀਆ ਚੱਲ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਿੰਘ ਆਪਣੇ ਸਾਰੇ ਖੜੇ ਆ ਉਧਰ ਤੇ ਆਪਾਂ ਜੰਗਲ 'ਚ ਜਾਣਾ ਵਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਜੋੜ ਮੇਲਾ ਗੁਰਦੁਆਰਾ ਟਿੱਬੀ ਸਾਹਿਬ ਵਿਖੇ ਹੋਣ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਦੁਬਾਰਾ ਫੇਰ ਸਾਰੀਆਂ ਫੌਜਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਮਰ ਕੱਸ ਕੇ ਤਿਆਰ ਬਰ ਤਿਆਰ ਹੋ ਕੇ ਨਿਸ਼ਾਨ ਸਾਹਿਬ ਦੇ ਕੋਲ ਇਕੱਤਰ ਹੋ ਕੇ ਆਪਾਂ ਮਹੱਲਾ ਕੱਢਣਾ ਹੈ। ਸਾਰੇ ਹੀ ਸਨੱਧ ਬੱਧ ਹੋ ਕੇ ਸੂਰਮੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ। ਗੱਜ ਕੇ ਕਰੇ ਨਿਹਾਲ ਦੇ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Armed warrior ਤੇ ਨਾਲ ਘੋੜਿਆਂ ਦੇ ਜਥੇਦਾਰ ਬਾਬਾ ਜੀ ਬਾਬਾ ਅਜੇ ਸਿੰਘ ਜੀ ਤੇ ਮਿਸ
ਅਣਕ ਜੁਗ ਰਚ ਥਾਪੋ ਥਾਪ। ਅਬਿਨਾਸੀ ਨਾਹੀ ਕਿਛ ਖੰਡ, ਧਾਰਨ ਧਾਰਿਓ ਬ੍ਰਹਮੰਡ। ਲਖ ਪੇ ਪੁਰਖ ਪ੍ਰਤਾਪ, ਆਪ ਜਪਾਇ ਤਾ ਨਾਨਕ ਜਾਪ। ਜਿਨ ਪ੍ਰਭ ਜਾਤਾ ਸੋ ਸੋਭਾਵੰਤ, ਸਗਲ ਸੰਸਾਰ ਉਧਰੈ ਤਿਨ ਮੰਤ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੂਖ ਵਿਸਾਰਨ।
ਜੇ ਕੋ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਕਹਾਵੈ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨਹਾਰ ਜਾਣੈ ਗਵਾਰ। ਜਿਸ ਗੁਰ ਪ੍ਰਸਾਦ ਤੁਟੈ ਹਉ ਰੋਗ ਪਾਈਐ। ਦੂਖ ਸੁਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੋ ਕੋਈ ਕਰੈ ਸੋਈ ਸੁਖਮਾਨ, ਭੂਲਾ ਕਾਹੇ ਪ੍ਰਿਆ ਜਾਣ। ਕੌਣ ਵਸਾਈ ਤੇਰਾ ਸੰਗ, ਰਬ ਰਿਓ ਰਸ ਰੂਪੀ ਪਤੰਗ। ਰਾਮ ਨਾਮ ਜਪ ਹਿਰਦੈ ਮਾਹੇ, ਨਾਨਕ ਪਦ ਸੇਤੀ ਕਰ ਜਾਹੇ। ਜਿਸ ਬਕਰ ਕੋ ਲੈਣ ਕਮਾਇਆ, ਰਾਮ ਨਾਮ ਸੰਤਨ ਕਰ ਪਾਇਆ।
ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅਜੀ, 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 ਚੰਦੀ ਫਸਾ ਚੰਦੀ।
ਚੜ੍ਹਦਾ ਹੋਇਆ ਬੋਲਿਆ ਮਹਾਰਾਜ, ਚੜ੍ਹਦਾ ਹੋਇਆ ਬੋਲਿਆ ਮਹਾਰਾਜ। ਪੈਜ ਰੱਖ ਲਈ ਆਪਣੇ ਨਾਮ ਦੀ, ਚੜ੍ਹਦਾ ਹੋਇਆ ਬੋਲਿਆ ਮਹਾਰਾਜ। ਪੈਜ ਰੱਖ ਲਈ ਆਪਣੇ ਨਾਮ ਦੀ, ਨਾਮ ਦੀ, ਨਾਮ ਦੀ। ਚੜ੍ਹਦਾ ਹੋਇਆ ਬੋਲਿਆ ਮਹਾਰਾਜ, ਚੜ੍ਹਦਾ ਹੋਇਆ। ਧੰਨ ਬੁੱਧ ਸੋ ਦੀਪਕ ਜੋ ਜਿਆਰੇ, ਗਿਆਨ ਕੀ ਬੜਨੀ ਮਨੋ ਕਾਤਰ ਤਾਕਤ ਵਾਰ ਗੱਜ ਕੇ ਜਗਾਰੇ ਜਾਵੇ, ਨਿਹਾਲ ਜਾਵੇ। ਬਾਬਾ ਸੰਧੂ ਵੀ ਦਊ ਤਨ ਏਕ ਨਾ ਲਗਨ ਪਵਾ। ਔਰ ਕੀ ਬਾਤ ਕਹੋ ਕਹ ਤੋ ਸੋ ਸੁਪੇਦ ਹੀ ਕੇ ਬਾਤ।
ਦਰਵੇਸ਼ ਤੇ ਪ੍ਰਦਰਸ਼ਨੀ ਕਰਤਾ ਪਰ ਦੋ ਵੱਜ ਗਏ।
ਕੋ
ਆਗਾ ਫਲ ਨਹੀਂ ਕੋ ਦਇਓ
ਜਗ ਮੈਂ ਜਸ ਔਰ ਦਇਓ ਸਭ ਮੈਂ ਹੈ ਸਭ ਹੀ ਨਹੀਂ ਕੋ। ਤ੍ਰਿਣ ਜੋ ਕੁਦਰਤ ਹੋਏ ਦਇਓ ਮਿਸਲ ਰੋਏ।
ਜੱਟ ਕਢਾਏ ਬਿਤ ਮੈਂ ਤ੍ਰਿਣ ਜੋ ਕੁਦਰਤ ਹੋਏ।
ਤ੍ਰਿਣ ਜੋ ਕੁਦਰਤ ਹੋਏ। ਏਕ ਏਕ ਰਸਾਲ ਪਇਓ ਲਾਓ ਤੇ ਨਾ ਸੁਨਾਈ ਹੈ।
Keshav.
ਸੱਚਾ ਕੀ ਕਥਾ ਹੈ ਪੂਰੀ ਪਈ ਹੈ। ਸੋਨੇ ਸੇ ਕਰ ਤਾਹੇ ਦਈ ਹੈ। ਦੋਹਰਾ
ਆਵੇ ਕੀ ਆਵੇ ਨਿਦਾਨ ਬਣਿਆ
ਹੀਰਨ ਮੈਂ ਤਬ ਜੂਝ ਮਾਰੋ।
ਆਵੇ ਕੀ ਆਵੇ ਨਿਦਾਨ ਬਣਿਆ।
ਐਸਾ ਹੈ ਸਦਾ ਜਗ ਮੈਂ।
Keshav, go behind. ਪਿੱਛੇ ਜਾ, ਪਿੱਛੇ।
ਰੋਕ ਲੋ। ਮੰਗਲ ਹਨ ਪਰਮੇਸ਼ਰ ਕੀਨੋ
ਦੇ ਆਸੀਸ ਸਭ ਸੁਰ ਨਰ ਸੁਧਾਰ ਕੇ ਆਰਤ।
ਦੀਪ ਜਗਾਇਓ।
ਕੋਈ ਬਾਤ ਮਾਤ ਤੁਮ ਕੋ ਸੁਹਾਤ ਸਭ ਸੇਵਕ ਕਦੀਮ ਤੱਕ ਆਏ ਤੇਰੀ। ਦੀਜੇ ਬਾਜ ਦੇਸ ਹਮ ਮੇਟੀਆ ਕਲੇਸ਼ ਲੇਸ ਕੀਜੀਏ ਅਬੇ ਸੋਨ ਬੜਏ। ਕੂਕਰ ਕੋ ਮਾਰ ਦੇ ਨ ਕੋ ਨਾਮ ਲੱਗਦਾ ਹੈ ਮਾਰਦੇ ਹੈ ਖਾਵੰਦ ਕੋ ਨਾਮ ਹੈ।
ਗੱਜ ਕੇ ਜਗਾਰੇ ਜਾਵੇ, ਨਿਹਾਲ ਜਾਵੇ, ਬਾਬਾ ਗੱਜਣ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜਗਾਰੇ ਜਾਵੇ, ਨਿਹਾਲ ਜਾਵੇ, ਪੰਥ ਪਾਤਸ਼ਾਹ ਬਾਬਾ ਸੁਰਜੀਤ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਜਾਵੇ, ਸ਼ਹੀਦ ਬਾਬਾ ਜਰਨੈਲ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਚੱਕ ਰੇ ਕੰਮ।
ਜਪੋ ਸਤਿਨਾਮ ਸਾਖੀ ਵਾਹਿਗੁਰੂ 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 ਜੀ ਤੇਰੋ ਨਾਮ ਤੇਰੋ ਨਾਮ ਤੇਰੋ ਨਾਮ ਜੀ।
ਕਰੇ ਜਾਏ ਨਾ ਜੈ ਬਾਬਾ ਵਿਨੋਦ ਸਿੰਘ ਦੇ ਮਨ ਨੂੰ ਪਾਵੇ।
ਸਦਾ ਸਦਾ ਜਪੀਏ ਵਾਹਿਗੁਰੂ ਤੇਰਾ ਨਾਮ।
ਕਰੇ ਜਾਏ ਨਾ ਜੈ ਬਾਬਾ ਸੁਧਾ ਸਿੰਘ ਦੇ ਮਨ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜਿਉਂਦੇ ਰਹੋ ਜੋਧਿਓ, ਜਿਉਂਦੇ ਰਹੋ। ਜਗਾਰੇ ਜਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ ਨਿਹਾਲ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ ਬਾਬਾ ਬਿਸ਼ਨ ਸਿੰਘ ਜੀ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ। ਆਦਿ ਸ਼ਕਤੀ ਮਾਤਾ ਜਗਤ ਮਾਤਾ ਸਾਹਿਬ ਦੇਵਾ ਜੀ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਜਗਾਰੇ ਜਾਵੇ ਬੀਬੀ ਅਰਜਨ ਕੌਰ ਦੇ ਚਰਨਾਂ ਕਮਲਾਂ ਨੂੰ।
ਸਤਿ ਸ੍ਰੀ ਅਕਾਲ।
ਦੀਪ ਸਿੰਘ ਬਲਕਾਰੀ, ਮਿਸਲ ਸ਼ਹੀਦਾਂ ਤਰਨਾ ਦਲ ਦੀ ਕਰਨੀ ਜਗ ਤੋਂ ਨਿਆਰੀ। ਮੀਤ ਜਥੇਦਾਰ ਬਾਬਾ ਨੌਦ ਸਿੰਘ ਕਹਿਣੀ ਕਰਨੀ ਦੇ ਪੂਰੇ। ਕਰਨੌਰ ਦਾ ਮੈਂ ਪਾਸ ਥਾਈ ਹੋਏ ਸਾਹਿਬ ਬੰਦੇ ਪਿਤਾ ਸਾਹਿਬ ਜੀ ਮੇਰੇ ਦੇਸ਼ਾ ਸਵਰ ਕੇਸ਼ਕਾਰੀ ਕਲਮ ਕੇ ਲਖਾਰੀ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਾਹਿਬ ਥਾਈ ਹੋਏ ਸਾਹਿਬ ਸਭ ਪਾਤਸ਼ਾਹੀ ਦੇ ਆਦਮੀ ਸਰੂਪ ਹਾਜ਼ਰਾ ਜੂ ਸ੍ਰੀ ਆ ਦਰਬਾਰ ਸ੍ਰੀ ਖਸਮ ਦਰਬਾਰ ਸ੍ਰੀ ਖਸਮ ਦਰਬਾਰ ਜੀ ਦੇ ਪਾਰ ਦਰਸ਼ਨ ਦਾ ਧਿਆਨ ਕਰਕੇ ਬੋਲੋ ਜੀ। ਮਹਾਰਾਜ ਜੀ ਚੜਦਾ ਹੋਇਆ ਬੋਲਿਆ ਪੈਜ ਰੱਖ ਲਈ ਆਪਣੇ ਨਾਮ ਦੇ ਲੱਖ 84 ਮੇਦਨੀ ਤੁਝਾ ਟਾਈਮ ਮਹਾਰਾਜ ਆਪ ਜੀ ਦਾ ਸਾਜਾ ਨਿਵਾਜਿਆ ਪੰਥ ਸੋਹਣੀ ਪੰਥ ਅਕਾਲੀ ਬੁੱਢਾ ਦਲ ਮਹੱਲੇ ਚਰਨ ਦੀ ਆਗਿਆ ਮੰਗਦਾ ਹੈ ਮਹਾਰਾਜ। ਕਰੋ ਕਿਰਪਾ ਮਹਾਰਾਜ, ਅੜੇ ਸੋ ਚੜੇ ਸ਼ਰਨ ਪਰੇ ਸੋ ਤਰੇ ਗੁਰੂ ਨਾਨਕ ਰਚਨਾ।
ਨਾਮ ਚੜ੍ਹਦੀ ਕਲਾ ਤੇ।
ਰਾਜ ਕਰੇਗਾ ਏਕਤਾ ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਸ਼ੂਲ ਤੇ ਨਿਸ਼ਾਨ ਰਹੇ, ਫੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਨਾਗ ਤੇ ਦੀਵਾਨ ਰਹੇ ਗੁਰੂ ਮਹਾਰਾਜ ਕੇ, ਨਾਗ ਤੇ ਦੀਵਾਨ ਰਹੇ ਗੁਰੂ ਮਹਾਰਾਜ ਕੇ।
ਕਰੇ ਨਿਹਾਲੋ ਜੈ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਪਾਵਨ ਚਰਨਾਂ ਕਮਲਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੱਦਾਂ ਰਿਹਾ ਮਹੱਲਾ? ਬਾਬਾ ਜੀ, ਆਨੰਦ ਹੋ ਗਿਆ ਪੂਰਾ। ਹਾਂਜੀ, ਮਹੱਲਾ ਕੱਢ ਲਿਆ ਆਪਾਂ ਤੇ ਬਹੁਤ ਜ਼ਿਆਦਾ ਆਨੰਦ ਆਇਆ। ਮਹਾਰਾਜ ਦੀ ਪੂਰੀ ਕਿਰਪਾ ਰਹੀ। ਜਦੋਂ ਮਹੱਲਾ ਨਿਕਲ ਰਿਹਾ ਸੀ, ਵਿੱਚ ਮੀਂਹ ਰੁਕ ਗਿਆ ਸੀਗਾ, ਹੁਣ ਫੇਰ ਮੀਂਹ ਪੈਣ ਲੱਗਾ, ਤੁਸੀਂ ਦੇਖ ਸਕਦੇ ਹੋ ਸਾਰੇ। ਤੇ ਜੰਗਲ ਘੁੰਮ ਕੇ ਸਾਰਾ ਪਿੱਛੇ ਤੇ ਹੁਣ ਆਪਾਂ ਆਏ ਆ ਤੇ ਹੁਣ ਰਹਿਰਾਸ ਸਾਹਿਬ ਹੋਣੀ ਆ ਤੇ ਆਰਤੀ ਆਰਤਾ ਹੋਣਾ ਵਾ। ਆਰਤੀ ਆਰਤਾ ਕਰਕੇ ਫਿਰ ਆਪਣਾ ਗੱਤਕੇ ਦਾ ਅਖਾੜਾ ਲੱਗਣਾ ਵਾ। ਤੇ ਵਲੋਗ ਤੁਸੀਂ ਜ਼ਰੂਰ ਆਨੰਦ ਮਾਣ ਰਹੇ ਹੋਵੋਗੇ, ਮੈਨੂੰ ਪਤਾ ਵਾ। ਤੇ ਆ ਜਾਓ, ਆਪਾਂ ਹੁਣ ਚੱਲਦੇ ਆ ਫਿਰ ਦਰਬਾਰ ਸਾਹਿਬ।
ਚਲੋ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਂ ਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ।
ਤਬ ਤੇ ਕਉ ਆਖ ਟਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਆਰਤਾ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਲਾਲ ਸੀਤਾ ਮੰਗੋ ਕੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆਂ ਸਾਜਨ ਦੀ ਕਾਇ ਅਨਾਜ ਮੰਗੋ ਸਭ ਕਾ, ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਵਾਹਿਗੁਰੂ ਜਨ ਬੰਨਾ ਲੈਵੈ ਮੰਗੀ ਆਰਤਾ ਦਇਆਲ ਤੇਰਾ ਆਰਤਾ।
ਮੋਹਨ ਬਚਨੀ ਪ੍ਰਭ ਸਿਉ ਲਾਗੈ ਪੂਰਨ ਧਿਆਨ, ਪ੍ਰਭ ਸਿਉ ਲਾਗੈ ਪੂਰਨ ਧਿਆਨ, ਪ੍ਰਭ ਸਿਉ ਲਾਗੈ ਪੂਰਨ ਧਿਆਨ।